ਅੱਜ ਮਨ ਬਹੁਤ ਖੁਸ਼ ਆ ਤੇ ਅੱਜ ਸਾਹ ਆ ਗਿਆ ਅੱਜ ਬਹੁਤ ਆਨੰਦ ਹੈ ਕਿਉਂਕਿ ਭਾਨਾ ਸਿੱਧੂ ਗ੍ਰਿਫਤਾਰ ਹੋ ਗਿਆ ਲੁਧਿਆਣੇ ਦੇ ਵਿੱਚ ਇੱਕ ਕੇਸ ਦੇ ਵਿੱਚ 10000 ਰੁਪਇਆ ਰਿਸ਼ਵਤ ਜਾਂ ਬਲੈਕ ਮਿਲਿੰਗ ਦੇ ਵਿੱਚ ਉਹਨੂੰ ਗ੍ਰਿਫਤਾਰ ਕੀਤਾ ਗਿਆ ਔਰ ਇਹ ਖੁਸ਼ੀ ਔਰ ਇਹ ਆਨੰਦ ਔਰ ਇਹ ਖੇੜਾ ਮੈਨੂੰ ਨਹੀਂ ਇਹ ਖੇੜਾ ਅੱਜ ਸਰਤਾਰ ਦੇ ਮੱਥੇ ਤੇ ਐ ਅੱਜ ਪ੍ਰਸ਼ਾਸਨ ਦੇ ਮੱਥੇ ਤੇ ਐ ਕਿਉਂਕਿ ਲੋਕਾਂ ਕੋਲੋਂ ਪੈਸੇ ਦਿਵਾਉਣ ਦਾ ਕੰਮ ਥੱਗੀਆਂ ਮਾਰੇ ਕੋਈ ਤੇ ਜੋ ਥੱਗੀ ਦਾ ਹੱਲ ਕੇਵਲ ਸਰਕਾਰ ਜਾਂ ਪ੍ਰਸ਼ਾਸਨ ਜਾਂ ਪੁਲਿਸ ਕਰਵਾ ਸਕਦੀ ਐ ਕਿਸੇ ਬੰਦੇ ਦੇ ਹੱਥ ਵਿੱਚ ਉਹ ਕੰਮ ਨਹੀਂ ਹੋਣਾ ਚਾਹੀਦਾ ਉਹ ਸਰਕਾਰਾਂ ਦੇ ਕੰਮ ਭਾਨਾ ਸਿੱਧੂ ਕਰ ਰਿਆ ਸੀ ਤੇ ਅੱਜ ਸਰਕਾਰ ਖੁਸ਼ੀ ਹੋਏਗੀ ਪੁਲਿਸ ਪ੍ਰਸ਼ਾਸਨ ਵੀ ਖੁਸ਼ ਹੋਏਗਾ ਵੀ ਸਾਜਾ ਕੰਮ ਕਾਤੇ ਕਰਦਾ ਸੀ ਤੇ ਹੁਣ ਉਸ ਤੋਂ ਬਾਅਦ ਉਹ ਲੋਕ ਖੁਸ਼ ਹੋਣਗੇ ਜਿਨ੍ਹਾਂ ਨੇ ਲੱਖਾਂ ਰੁਪਈਆ ਪੰਜਾਬ ਦੇ ਉਹਨਾਂ ਭੈਣਾ ਭਰਾਵਾਂ ਦਾ ਕਿਸੇ ਨੇ 10 ਲੱਖ ਕਿਸੇ ਨੇ 20 ਲੱਖ ਕਿਸੇ ਨੇ 50 ਲੱਖ ਕਿਸੇ ਦਾ 70 ਹਜ਼ਾਰ ਕੋਈ 50 ਹਜ਼ਾਰ ਜਿਨ੍ਹਾਂ ਨੇ ਗਰੀਬਾਂ ਦਾ ਲਹੂ ਚੂਸਿਆ ਆ ਤੇ ਉਹਨਾਂ ਨੂੰ ਹੁਣ ਚੈਨ ਆ ਗਿਆ ਹੋਏਗਾ ਕਿਉਂਕਿ ਹੁਣ ਕਿਹੜਾ ਕਿਸੇ ਨੇ ਭਾਂਗੇ ਨੇ ਉਹਨਾਂ ਨੂੰ ਕਾਲ ਕਰਨੀ ਕਿਉਂਕਿ ਭਾਨਾ ਦਾ ਪੁਲਿਸ ਅਰੈਸਟ ਕਰਕੇ ਹੁਣ ਜੇਲ੍ਹ ਭੇਜਦੇ ਨਾ ਪਰ ਕਾਰਵਾ ਇਦਾਂ ਰੁਕਣ ਵਾਲਾ ਨਹੀਂ ਹੁੰਦਾ ਮੈਂ ਇਸ ਗੱਲ ਤੇ ਦੁਖੀ ਹਾਂ ਚਿੰਤਾ ਤਾਂ ਵੀ ਲੋਕ ਜਦੋਂ ਭਾਨੇ ਦੇ ਘਰੇ 100 200 200 ਗੱਡੀ ਖੜੀ ਹੁੰਦੀ ਸੀ ਉਸ ਵੇਲੇ ਜਦੋਂ ਭਾਨੇ ਨੂੰ ਫੋਨ ਕਰਾਣਾ ਬਾਈ ਸਾਡੇ ਪੈਸੇ ਤੇ ਸਾਡਾ ਫਲਾਣਾ ਤੇ ਅੱਜ ਲੁਧਿਆਣੇ ਵਰਤਮਾਨ ਚੌਂਦ ਵਿੱਚ ਵੀ ਮੈਨੂੰ ਲੱਗਦਾ ਵੀ ਸ਼ਾਇਦ ਭਾਨੇ ਨੂੰ ਤੁਹਾਡੀ ਲੋੜ ਹੈ ਉਦੋਂ ਸਾਡੀ ਜ਼ਰੂਰਤ ਸੀ ਤੇ ਅਸੀਂ ਘਰ ਵੀ ਹੀਰਾ ਘੱਟ ਕੇ ਪਹੁੰਚਦੇ ਸੀ ਅੱਜ ਉਸ ਭਰਾ ਨੂੰ ਜ਼ਰੂਰਤ ਹੈ ਦੇਖਦੇ ਆ ਕਿੰਨੇ ਕੁ ਬੰਦੇ ਜਾ ਸਕਦੇ ਕਿੰਨੇ ਕੁ ਪਹੁੰਚ ਸਕਦੇ ਪਾਉਂਦੀ ਮਦਦ ਕਰ ਸਕਦਾ ਕੀ ਉਹਨਾਂ ਦਾ ਮੈਂ ਇੱਕ ਵੀਡੀਓ ਵੇਖੀ ਸੀ ਉਹਨਾਂ ਦੇ ਨਾਲ ਦੇ ਬੰਦੇ ਦੀ ਇੱਕ ਬੰਦੇ ਨੇ ਵੀਡੀਓ ਪਾਈ ਆ ਹੋਰ ਤਾਂ ਕੁਝ ਨਹੀਂ ਤੱਕ ਬੋਲਿਆ ਨਹੀਂ ਭਾਨੇ ਦੇ ਹੱਥ ਵਿੱਚ ਪਰ ਮੈਂ ਬੇਨਤੀ ਕਰਨੀ ਚਾਹੁੰਦਾ ਮੈਂ ਅਖੀ 22 ਮੈਨੂੰ ਹੁਸ਼ਿਆਰਪੁਰ ਤੋਂ ਫੋਨ ਆਇਆ ਅੱਜ ਸਵੇਰੇ ਕਹਿੰਦਾ ਭਾਈ ਜੀ ਸਾਡੇ ਇਲਾਕੇ ਦੇ 20 ਬੰਦਿਆਂ ਦੇ ਪੈਸੇ ਮੁੜੇ ਨੇ ਕੇਵਲ ਭਾਨੇ ਸਿੱਧੂ ਕਰਕੇ ਨੌਸ ਬੰਦੇ ਦਾ ਨਾਮ ਹੀ ਲੈ ਸਕਦਾ ਕੱਲੇ ਭਾਨੇ ਦਾ ਮਾਂ ਲੈ ਕੇ ਮੋੜਤੇ ਪੈਸੇ ਉਹਨਾਂ ਨੇ ਵੀ ਭਾਨਾ ਸਿੱਧੂ ਆਊਗਾ ਉਹ ਮੇਰੀ ਬੇਨਤੀ ਹੈ ਸਰਕਾਰਾਂ ਨੂੰ ਵੀ ਜਿਹੜਾ ਬੰਦਾ ਕਿਸੇ ਦਾ 10 ਲੱਖ ਦਵਾ ਗਿਆ ਕਿਸੇ ਦਾ 20 ਲੱਖ ਦਵਾ ਗਿਆ ਉਹਦੇ ਕੋਲੋਂ ਤਾਂ ਉਹਨਾਂ ਨੇ 10000 20000 50000 ਰੁਪਏ ਨੇ ਘਰੇ ਆਪਣੇ ਪੱਲਿਓ ਚਾਹ ਪਾਣੀ ਤੇ ਲੰਗਰ ਘਰੇ ਬਣਾ ਬਣਾ ਕੇ ਸ਼ਿਕਾਉਂਦਾ ਪਿਆ ਤੇ 10000 ਰੁਪਏ ਇੱਕ ਬੀਬੀ ਨੂੰ ਕਹੂਗਾ ਜਿਹਨੇ ਲੱਖਾਂ ਦੀ ਥੱਗੀ ਮਾਰੀ ਹੈ 10000 ਰੁਪਏ ਕਹੂਗਾ ਵੀ ਤੈਨੂੰ 10000 ਰੁਪਏ ਜਿਹੜਾ ਹੈ ਮੈਨੂੰ ਦੇ ਦੇ ਤੇ ਮੈਂ ਧਰਨਾ ਚੱਕ ਲਊਂਗਾ ਸਰਕਾਰ ਨੂੰ ਵੀ ਪਤਾ ਹੈ ਤੇ ਪ੍ਰਸ਼ਾਸਨ ਨੂੰ ਵੀ ਪਤਾ ਸਚਾਈ ਕੀ ਆ ਸਭ ਨੂੰ ਪਤਾ ਸਚਾਈ ਕੀ ਆ ਪਰ ਗੱਲ ਕੀ ਆ ਵੀ ਨਾ ਜੀ ਨਾ ਇਦਾਂ ਪ੍ਰਸ਼ਾਸਨ ਦਾ ਕੰਮ ਤਾਂ ਪੁਲਿਸ ਦਾ ਕੰਮ ਭਾਨੇ ਦੀ ਭਾਨੇ ਦੀ ਜ਼ਿੰਮੇਵਾਰੀ ਥੋੜੀ ਆ ਲੋਕਾਂ ਦੇ ਪੈਸੇ ਦਿਵਾਣਾ ਤਾਂ ਸਾਡਾ ਕੰਮ ਐ ਐਮਐਲ ਕਹਿੰਦੇ ਸਾਡਾ ਕੰਮ ਆ ਅਸੀਂ ਚੁਣੇ ਹੋਏ ਨੁਮਾਇੰਦੇ ਆ ਅਸੀਂ ਚੁਣੇ ਹੋਏ ਮੰਤਰੀ ਆ ਇਹ ਤਾਂ ਸਾਡਾ ਕੰਮ ਐ ਲੋਕਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਨਾ ਪਰ ਜੇ ਇਹੀ ਹਾਲਾਤ ਰਹੇ ਇੱਤਾ ਹੀ ਕਰੀ ਗਏ ਕੋਈ ਗੱਲ ਨਹੀਂ ਕਿੰਨਾ ਪਸੰਮਾ 2 ਸਾਲ 2.5 ਸਾਲ ਹੋ ਗਏ ਸਰਕਾਰ ਨੂੰ 2.5 ਸਾਲ ਗਾਂ ਹੋਰ ਤੇ ਇਸ ਤੱਕੇ ਤਾਂ ਕੁਝ ਨਹੀਂ ਨਾ ਇਹ ਤਾਂ ਕੋਈ ਨਹੀਂ ਜੇਲਾਂ ਤਾਂ ਆਂਦੀਆਂ ਨੇ ਜਾਂਦੀਆਂ ਨੇ ਬੰਦਾ ਆਂਦਾ ਜਾਂਦਾ ਇਹ ਤਾਂ ਕੋਈ ਨਵੀਂ ਗੱਲ ਤਾਂ ਹੈ ਨਹੀਂ ਪਰ ਜਿਹੜਾ ਬੰਦਾ ਸਮਾਜ ਵਾਸਤੇ ਲੋਕਾਂ ਵਾਸਤੇ ਗਰੀਬਾਂ ਵਾਸਤੇ ਕੰਮ ਕਰ ਰਿਹਾ ਯਾਰ ਕਰ ਲੈਂਦੋਂ ਕਿਹੜਾ ਕਿਹਦਾ ਘਰ ਪਟਤਾ ਉਹਨੇ ਕਿਹੜਾ ਕਿਹਦਾ ਨਸ਼ਾ ਵੇਚਦਾ ਉਹਦੇ ਝੋਟਾ ਬਠਿੰਡੇ ਵਾਲਾ ਵਿਚਾਰਾ ਉਹ ਹੈ ਉਹਨੂੰ ਉਹ ਪਿੰਡ ਆਪਣੀ ਲਾ ਕੇ ਲੜਦਾ ਫਿਰਦਾ ਕਾਹਦੇ ਵਾਸਤੇ ਲੜਦਾ ਫਿਰਦਾ ਵੀ ਲੋਕਾਂ ਦੇ ਪੁੱਤ ਨਾ ਮਰਨ ਤਾਂ ਲੜਦਾ ਫਿਰਦਾ ਬੀ ਮਾਵਾ ਦੀਆਂ ਜਿਹ ਖੁੱਖਾ ਲੋ ਸੁਨੀਆਂ ਦਾ ਹੋ ਜਾਣ ਤਾਂ ਲੜਦਾ ਫਿਰਦਾ ਕੀ ਲੈਣਾ ਉਹਨੇ ਤੁਹਾਡੀਆਂ ਲੜਾਈਆਂ ਤੋਂ ਯਾਰ ਯਾਰ ਕੀ ਲੈਣਾ ਭਾਲੇ ਸਿੱਧੂ ਨੇ ਤੁਹਾਡੇ ਨਾਲ ਕੇਸਰ ਜੋ ਤੁਹਾਡੇ ਹੱਕਾਂ ਵਾਸਤੇ ਖੜਦਾ ਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਾਂਗਾ ਕਿ ਇਹਨੂੰ ਖਿਗਾਰ ਦੇ ਗੱਲ ਚੰਡੀਗੜ੍ਹ ਦੀ ਆ ਪਰ ਚੰਦਿਆ ਮਤਲਬ ਪੁਲਿਸ ਲੁਧਿਆਣੇ ਦੀ ਆ ਸਮਝ ਤੋਂ ਪਰੇ ਆ ਪਰ ਹੱਥ ਜੋੜ ਬੇਨਤੀ ਆ ਮੀ ਨਾਂ ਤੰਗ ਕਰੋ 사ਸੀ ਵੀ ਬਥੇਰਾ ਆ ਕੇ ਸਿੱਟ ਹੁੰਦਾ ਜਦੋਂ ਫੜ ਲਿਆ ਇਹਨਾਂ ਦਾ ਚਾਰ ਚਾਰ ਪਰਚੇ ਪੈ ਜਾਂਦੇ ਨੇ ਇੱਕੋ ਰਾਤ ਦੇ ਚਾਰ ਪਰਚੇ ਕੋਈ ਇੱਧਰੋਂ ਕੋਈ ਇੱਧਰ ਤੇ ਬੇਨਤੀ ਆ ਨਾਂ ਕਰੋ ਇਦਾਂ ਜੇ ਕੋਈ ਪੰਜਾਬ ਪੰਜਾਬੀ ਤੇ ਵਾਸਤੇ ਕੰਮ ਕਰਦਾ ਵੀ ਨੁਕਸਾਨ ਕਿਹਦਾ ਕਰ ਪ੍ਰਸ਼ਾਸਨ ਦਾ ਨੁਕਸਾਨ ਕੀਤਾ ਉਹਨੇ ਕੋਈ ਜਾਂ ਸਰਕਾਰ ਦਾ ਕੋਈ ਨੁਕਸਾਨ ਕਰਤਾ ਉਹਨੇ ਇਸ ਤਰ੍ਹਾਂ ਕੇ ਬੇਨਤੇ ਕੋਈ ਕੰਮ ਕਰਦਾ ਵੀ ਆਪਣੇ ਘਰੇ ਵੇ ਕੇ ਤੈਨੂੰ ਕਰੀ ਜਾਣ ਤੋਂ ਕੋ ਲੋਕਾਂ ਦੇ ਦੁੱਖ ਤਕਲੀਫ ਹੱਲ ਹੁੰਦੇ ਪੈਣ ਦੇ ਹੋਰ ਦਿਓ ਸੋ ਮੇਰੀ ਬੇਨਤੀ ਆ ਸਾਰੇ ਭੈਣਾ ਭਰਾਵਾਂ ਨੂੰ ਪਾਣ ਦੇ ਸਿੱਧੂ ਕੋਈ ਉਹਦੇ ਹੋਰ ਪਿਛਲੇ ਕੰਮ ਜੋ ਵੀ ਨੇ ਮੇਰੀ ਕਿਸੇ ਕੰਮ ਤੇ ਸਹਿਮਤੀ ਨਹੀਂ ਹੋ ਸਕਦੀ ਉਹ ਵੱਖਰਾ ਵਿਸ਼ਾ ਹੋਊਗਾ ਪਰ ਜਿਹੜਾ ਕੰਮ ਉਹ ਚੱਲਦਾ ਕਰ ਰਿਹਾ ਅਸੀਂ ਨਾਲ ਖੜੇ ਹਾਂ ਸਦਾ ਨਾਲ ਸਾਡੇ ਖੜੇ ਰਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ